ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਜੰਤ ਸਿੰਘ ਬਸਟਰ ਵੱਲੋਂ ਪੰਜਾਬ ਦੇ ਵੱਡੇ ਪੱਧਰ ਤੇ ਸੜਕਾਂ ਦਾ ਬਣਾਉਣ ਦੇ ਮਿੱਥੇ ਗਏ ਟੀਚੇ ਤਹਿਤ ਹਲਕਾ ਰਾਜਾਸਾਂਸੀ ਅੰਦਰ ਵੱਖ-ਵੱਖ ਪਿੰਡਾਂ ਤੋਂ ਚਾਰ ਸੜਕਾਂ ਬਣਾਉਣ ਦਾ ਉਦਘਾਟਨ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਵੱਲੋਂ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਨੇ ਆਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਵਿੱਚ ਵੱਡੇ ਪੱਧਰ ਤੇ ਵਿਕਾਸ ਦੇ ਕਾਰਜ ਸ਼ੁਰੂ ਹੋ ਚੁੱਕੇ ਹਨ। ਉਹਨਾਂ ਨੇ ਆਉਣ ਵਾਲੇ ਕੁਝ ਮਹੀਨਿਆਂ ਦੇ ਅੰਦਰ ਅੰਦਰ ਹੀ ਪੰਜਾਬ ਦਾ ਕੋਈ ਵੀ ਪਿੰਡ, ਸ਼ਹਿਰ ਜਾਂ ਕਸਬਾ ਵਿਕਾਸ ਪੱਖੋਂ ਅਧੂਰਾ ਨਹੀਂ ਰਹੇਗਾ। ਉਹਨਾਂ ਨੇ ਆਖਿਆ ਕਿ ਹਲਕਾ ਰਾਜਾਸਾਂਸੀ ਵਿੱਚ ਵਿਕਾਸ ਕੰਮਾਂ ਦੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਸਰਹੱਦੀ ਪਿੰਡ ਪਿੰਡੀ ਔਲਖ, ਪਿੰਡੀ ਨੈਣ, ਪਿੰਡੀ ਔਲਖ ਤੋਂ ਘੋਗਾ, ਅਜਨਾਲਾ ਚੁਗਾਵਾਂ ਰੋਡ ਅਤੇ ਛੀਨਾ ਕਰਮ ਸਿੰਘ ਤੋਂ ਉਮਰਾ ਪੁਰਾ ਦੀਆਂ ਸੜਕਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹਲਕਾ ਰਾਜਾਸਾਂਸੀ ਨੂੰ ਪੰਜਾਬ ਦਾ ਨੰਬਰ 1 ਹਲਕਾ ਬਣਾਉਣ ਦੀ ਕੋਈ ਵੀ ਕਸਰ ਨਹੀਂ ਛੱਡੀ ਜਾਏਗੀ। ਉਹਨਾਂ ਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਹਲਕਾ ਰਾਜਾਸਾਂਸੀ ਦੇ ਵਿਕਾਸ ਕਾਰਜਾਂ ਲਈ ਦਿਲ ਖੋਲ੍ਹ ਕੇ ਗ੍ਰਾਂਟਾਂ ਦਿੱਤੀਆਂ ਗਈਆਂ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਹਲਕੇ ਦੇ ਪਿੰਡ ਪੱਧਰ ਤੇ ਵਿਕਾਸ ਕਾਰਜ ਸ਼ੁਰੂ ਕਰਵਾ ਕੇ ਹਲਕੇ ਨੂੰ ਨਮੂਨੇ ਦਾ ਹਲਕਾ ਬਣਾਇਆ ਜਾਵੇਗਾ। ਇਸ ਮੌਕੇ ਕੋਆਰਡੀਨੇਟਰ ਸੁਖਦੀਪ ਸਿੰਘ ਛੀਨਾ, ਸੰਗਠਨ ਇੰਚਾਰਜ ਲਖਵਿੰਦਰ ਸਿੰਘ, ਮੀਡੀਆ ਕੋਆਰਡੀਨੇਟਰ ਸ਼ਿਵ ਕੁਮਾਰ ਚੁਗਾਵਾਂ, social media coordinator Amitoj Singh, ਟਕਸਾਲੀ ਆਗੂ ਗੁਰਸ਼ਰਨਪ੍ਰੀਤ ਸਿੰਘ ਸੰਧੂ ਮਾਨਾਵਾਲਾ, ਗੁਰਜੰਟ ਸਿੰਘ ਗਿੱਲ, ਸਰਪੰਚ ਅਵਤਾਰ ਸਿੰਘ ਲਾਲੀ ਸਰਾਂਗੜਾ, ਸਰਪੰਚ ਹਰਪਾਲ ਸਿੰਘ, ਸਰਪੰਚ ਜਗੀਰ ਸਿੰਘ, ਮੈਂਬਰ ਰਣਜੀਤ ਸਿੰਘ, ਅਵਤਾਰ ਸਿੰਘ, ਬਲਜਿੰਦਰ ਸਿੰਘ, ਸ਼ਮਸ਼ੇਰ ਸਿੰਘ, ਪ੍ਰਗਟ ਸਿੰਘ, ਸੂਰਤਾ ਸਿੰਘ, ਗੁਰਮੇਜ ਸਿੰਘ, ਕੁਲਦੀਪ ਸਿੰਘ ਸਮੇਤ ਹੋਰ ਵੀ ਕਈ ਪਿੰਡ ਵਾਸੀ ਇਸ ਮੌਕੇ ਹਾਜ਼ਰ ਸਨ।
ਜੀ, ਕਿਹੜੀਆਂ ਸੜਕਾਂ ਤੇ, ਕਿਹੜੇ ਪਿੰਡ ਤੇ, ਕਿੰਨੀ ਲਾਗਤ ਨਾਲ ਹੋ ਰਿਹਾ ਜੀ?
ਵੇਖੋ ਜੀ, ਪਿੰਡੀ ਔਲਖ ਟੂ ਘੋਗਾ ਐਂਡ ਪਿੰਡੀ ਨੈਣ ਤੋਂ ਇੱਧਰਲੀ ਸਾਈਡ ਤੇ ਜਿਹੜੀਆਂ ਸੜਕਾਂ ਨੇ, ਇੱਕ ਤੇ 225 ਕਿਲੋਮੀਟਰ ਦੀ ਸੜਕ ਹੈ ਜਿਹੜੀ ਪਹਿਲੀ ਸੀਗੀ, ਇਹ ਹੈਗੀ ਹੈ 160 ਕਿਲੋਮੀਟਰ ਦੀ ਸੜਕ ਹੈ। ਇਹਦੀ ਜਿਹੜੀ ਲਾਗਤ ਆਊਗੀ, 68 ਲੱਖ ਰੁਪੀਸ ਇਹਦੀ ਲਾਗਤ ਆਊਗੀ। ਔਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਨੂੰ ਇਹ ਮੰਡੀ ਦੇ ਜਿਹੜੇ ਪੈਸੇ ਅਲਾਟ ਕੀਤੇ ਹੈ, ਹੈ ਨਾ। ਉਵੇਂ ਤੇ ਅਸੀਂ ਕਾਫੀ ਦੇਰ ਤੋਂ ਜਿਹੜੀ ਸਾਡੀਆਂ ਸੜਕਾਂ ਟੁੱਟੀਆਂ ਪਈਆਂ ਨੇ, ਤੁਸੀਂ ਜਾਣਦੇ ਹੋ ਕਿ ਬੀਜੇਪੀ ਸਰਕਾਰ ਕੋਲੋਂ ਸਾਡਾ ਜਿਹੜਾ ਫੰਡ ਜਿਹੜਾ ਉਹ ਰੋਕੀ ਬੈਠੀ ਹੈ ਸੜਕਾਂ ਦਾ। ਮੰਡੀ ਬੋਰਡ ਦੀਆਂ ਕਿੰਨੀਆਂ ਸੜਕਾਂ ਬਣ ਜਾਣੀਆਂ ਸੀਗੀਆਂ ਜੇ ਸਾਡਾ ਜਿਹੜਾ ਉਹ ਪੈਸਾ ਰੋਕਿਆ ਹੋਇਆ ਹੈ ਉਹਨਾਂ ਨੇ ਆਰਡੀਐਕਸ ਦਾ, ਉਹ ਦੇ ਦਿੱਤਾ ਹੁੰਦਾ ਤੇ ਅੱਜ ਸਾਡੀਆਂ ਜਿੰਨੇ ਵੀ ਸਾਡੇ ਡੇਰੇ ਰਸਤੇ ਹੈ, ਜਿੰਨੀਆਂ ਸਾਡੀਆਂ ਸੜਕਾਂ ਆ, ਉਹ ਬਣ ਜਾਣੀਆਂ ਸੀਗੀਆਂ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਪਿੰਡਾਂ ਦੀ ਉਦਘਾਟਨ ਕੀਤੀ ਜਾ ਰਹੀ ਹੈ?
ਵੇਖੋ ਜੀ, ਇਸ ਤੋਂ ਇਲਾਵਾ ਅਦਲੀਵਾਲ ਪਿੰਡ ਦੀ ਜਿਹੜੀ ਉਹ ਉੱਧਰ ਸੜਕ ਹੈ ਐਂਡ ਉਮਰਪੁਰਾ ਦੀ ਇੱਕ ਸੜਕ ਹੈ ਚੁਗਾਵਾਂ ਰੋਡ ਤੋਂ। ਇਸ ਤੋਂ ਇਲਾਵਾ ਵੀ ਜਿਹੜੇ ਅਸੀਂ ਕਈ ਜਿਹੜੇ ਪਿੰਡਾਂ ਦੀਆਂ ਸੜਕਾਂ ਦਾ, ਜਿਵੇਂ ਓਠੀਆਂ ਵਾਲੀ ਇੱਕ ਸੜਕ ਬਹੁਤ ਟੁੱਟੀ ਹੋਈ ਹੈ, ਉਹਦੀ ਰਿਪੇਅਰ ਜਿਹੜੀ ਆਉਣੀ ਹੈ ਉਹ ਅਗਲੇ ਸਾਲ ਆਉਣੀ ਹੈ ਉਹਦੀ ਰਿਪੇਅਰ, ਕਿਉਂਕਿ ਇੱਕ ਟਾਈਮ ਪੀਰੀਅਡ ਹੁੰਦਾ ਹੈ ਸੜਕ ਦੀ ਰਿਪੇਅਰ the. But ਮੈਂ ਫਿਰ ਵੀ ਉਹਦਾ ਲਿਖ ਕੇ ਅਸੀਂ ਭੇਜਿਆ ਹੋਇਆ ਹੈ ਕਿ ਉਹ ਬਹੁਤ ਜ਼ਿਆਦਾ ਟੁੱਟ ਚੁੱਕੀ ਹੈ ਔਰ ਉੱਥੇ ਐਕਸੀਡੈਂਟਸ ਹੁੰਦੇ ਆ, ਉਹਦੇ ਵਾਸਤੇ ਵੀ ਅਸੀਂ ਸਪੈਸ਼ਲ ਪਰਮਿਸ਼ਨ ਮੰਗੀ ਹੈ ਕਿ ਉਹ ਜਿਹੜੀ ਰੋਡ ਹੈ ਉਹ ਵੀ ਭਾਵੇਂ ਉਹ ਅਗਲੇ ਸਾਲ ਜਿਹੜੀ ਹੈ ਉਹ ਬਣ ਆਉਣੀ ਹੈ ਰਿਪੇਅਰ ਦੇ ਵਿੱਚ, ਬਟ ਉਹਦਾ ਜਿਹੜਾ ਜਿੰਨਾ ਕੁ ਟੋਟਾ ਬਹੁਤ ਜ਼ਿਆਦਾ ਟੁੱਟ ਚੁੱਕਿਆ, ਉਹਨੂੰ ਅਸੀਂ ਪੈਚ ਵਰਕ ਦੇ ਕਰਕੇ ਉਹਨੂੰ ਰਿਪੇਅਰ ਕੀਤਾ ਜਾਵੇ।
ਇੱਕ ਮੈਡਮ, ਇਹ ਮੰਡੀ ਬੋਰਡ ਦੀਆਂ ਹੋ ਗਈਆਂ, ਇੱਕ PWD ਦੀਆਂ ਸੜਕਾਂ ਦੇ ਹੈਗੀ ਆ ਸੜਕ ਅਜਨਾਲਾ ਤੋਂ ਚੋਗਾਵਾਂ ਜਿਹੜੀ ਹੈ ਜੀ, ਉਹ ਬਿਲਕੁਲ ਖਰਾਬ ਹਾਲਤ 'ਚ ਆ। ਉਹ ਅੱਗੇ ਵੀ ਤੁਹਾਨੂੰ ਕਈ ਵਾਰ ਮਤਲਬ ਕਹਿ ਵੀ ਚੁੱਕੇ ਨੇ।
ਵੇਖੋ, ਉਹ ਬਣ ਰਹੀ ਹੈ। ਮੈਨੂੰ ਜਦੋਂ ਵੀ ਮੈਂ ਉਹਨਾਂ ਨੂੰ ਫੋਨ ਕਰਦੀ ਹਾਂ PWD department ਨੂੰ, ਪਿੱਛੇ ਮੀਂਹ ਆ ਰਿਹਾ ਸੀਗਾ, ਬਟ ਉਹਨਾਂ ਨੇ ਫੋਟੋਆਂ ਵੀ ਮੈਨੂੰ ਭੇਜੀਆਂ ਸੀਗੀਆਂ ਬਕਾਇਦਾ ਤੌਰ ਦੇ ਉੱਤੇ ਮੇਰੇ ਫੋਨ ਦੇ ਉੱਤੇ ਕਿ ਉੱਥੇ ਸਮਾਨ ਵੀ ਉੱਤਰ ਚੁੱਕਿਆ ਆ ਔਰ ਉਹ ਸੜਕ ਪਾਸ ਵੀ ਹੋ ਚੁੱਕੀ ਆ, ਉਹਦੇ ਪੈਸੇ ਵੀ ਜਾ ਚੁੱਕੇ ਹੈ, ਸਾਰਾ ਕੁਛ ਪਾਸ ਹੋ ਚੁੱਕਿਆ, ਉਹ ਛੇਤੀ ਹੀ ਉਹ ਵੀ ਬਣ ਜੂਗੀ ਜੀ।
Thank
Thank you.
ਮੈਂ ਸਰਪੰਚ ਹਰਪਾਲ ਸਿੰਘ, ਪਿੰਡ ਭਿੰਡੀ ਔਲਖ ਖੁਰਦ, ਜੋ ਅੱਜ ਸਾਡੇ ਹਲਕੇ ਦੇ ਮੈਡਮ ਸੋਨੀਆ ਮਾਨ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਸਾਡੇ ਪਿੰਡ ਤੋਂ, ਜੋ ਪਿੰਡ ਭਿੰਡੀ ਔਲਖ ਤੋਂ ਸੜਕ ਘੋਗੇ ਨੂੰ ਜਾਂਦੀ ਸੀ, ਉਹ ਪਿਛਲੇ 20-25 ਸਾਲ ਤੋਂ ਉਹਦੀ ਰਿਪੇਅਰ ਨਹੀਂ ਹੋਈ, ਕੋਈ ਨਾ ਤੇ ਲੁੱਕ ਪਈ ਨਾ ਬੱਜਰੀ ਦੁਬਾਰਾ। ਉਹ ਅੱਜ ਅਸੀਂ ਉਹਨਾਂ ਨੂੰ, ਮੈਡਮ ਉਹਨਾਂ ਨੂੰ ਕਹਿ ਕੇ ਉਹਨਾਂ ਦਾ ਧੰਨਵਾਦ, ਚਲੋ ਉਹਨਾਂ ਨੇ ਮਹਿਕਮੇ ਨੂੰ ਕਹਿ ਕੇ ਉਹਦਾ ਉਦਘਾਟਨ ਕਰਵਾਇਆ, ਜੋ 20-25 ਸਾਲ ਤੋਂ ਰੁਕੀ ਸੀ ਅਤੇ ਉਹ ਹੁਣ ਬਣ ਜੂ ਛੇਤੀ। ਸਿਆਲ ਸਿਆਲ ਕਹਿੰਦੇ ਆ ਵੀ ਲੋਕ ਬੱਜਰੀ ਪਾ ਕੇ ਅਤੇ ਆਪਾਂ ਤਿਆਰ ਕਰ ਦਾਂਗੇ। ਜਿਹੜੀ ਜ਼ਿਆਦਾ ਮੁਸ਼ਕਿਲ ਸੀ ਲੋਕਾਂ ਦੀ, ਉਹ ਹੱਲ ਹੋ ਜਾਏਗੀ।